ਅੱਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕੈਨੇਡਾ ਦੀ ਸਭ ਤੋਂ ਮਸ਼ਹੂਰ ਅਤੇ ਖੂਬਸੂਰਤ ਜਗ੍ਹਾ, ਜਿਹਨੂੰ ਤੁਸੀਂ ਪਹਿਲਾਂ ਗਾਣਿਆਂ ਵਿੱਚ ਜਾਂ ਪੰਜਾਬੀ ਮੂਵੀਆਂ ਵਿੱਚ ਵੇਖਿਆ ਹੋਣਾ। ਇਸ ਜਗ੍ਹਾ ਨੂੰ ਮੈਨੂੰ ਲੱਗਦਾ ਪੰਜਾਬ ਦਾ ਬੱਚਾ ਬੱਚਾ ਜਾਣਦਾ ਹੋਣਾ। ਹਰ ਇੱਕ ਦੇ ਮਨ ਦੀ ਇੱਛਾ ਹੈ ਵੀ ਮੈਂ ਇਸ ਜਗ੍ਹਾ ਨੂੰ ਜਾ ਕੇ ਵੇਖਾਂ। ਜਦੋਂ ਅਸੀਂ ਵੀ ਕੈਨੇਡਾ ਵਿੱਚ ਡਿਕਸੀ ਗੁਰੂ ਘਰ ਵਿਖੇ ਆਏ ਤੇ ਸਾਨੂੰ ਵੀ ਉੱਥੇ ਬਹੁਤ ਸਾਰੀਆਂ ਸੰਗਤਾਂ ਨੇ ਆਖਿਆ ਵੀ ਤੁਸੀਂ ਇਸ ਜਗ੍ਹਾ ਨੂੰ ਜ਼ਰੂਰ ਦੇਖ ਕੇ ਆਇਓ। ਅੱਜ ਗੁਰਦੁਆਰਾ ਸਾਹਿਬ ਵਿਖੇ ਸਵੇਰੇ ਹੀ ਆਸਾ ਦੀ ਵਾਰ ਦਾ ਕੀਰਤਨ ਕਰਕੇ ਅਸੀਂ ਇਸ ਜਗ੍ਹਾ ਨੂੰ ਵੇਖਣ ਵਾਸਤੇ ਨਿਕਲੇ ਸਾਂ। ਇਸ ਜਗ੍ਹਾ ਦਾ ਨਾਮ ਹੈ ਜੀ ਨਿਆਗਰਾ ਫਾਲ। ਤੁਸੀਂ ਬਹੁਤ ਵਾਰ ਸੁਣਿਆ ਹੋਣਾ, ਕਹਾਵਤ ਇੱਥੋਂ ਦੀ ਇਹੋ ਜਿਹੀ ਬਣੀ ਹੋਈ ਆ ਵੀ ਜਿਹੜਾ ਨਿਆਗਰਾ ਫਾਲ ਨਹੀਂ ਗਿਆ ਉਹਦਾ ਕੈਨੇਡਾ ਦਾ ਸਫ਼ਰ ਅਧੂਰਾ ਹੀ ਰਹਿ ਜਾਂਦਾ। ਲਓ ਵੀ ਅਸੀਂ ਤਾਂ ਇਸ ਜਗ੍ਹਾ ਨੂੰ ਦੇਖਣ ਵਾਸਤੇ ਪਹੁੰਚ ਚੁੱਕੇ ਹਾਂ ਤੇ ਕਮੈਂਟ ਬਾਕਸ ਵਿੱਚ ਜ਼ਰੂਰ ਲਿਖੋ ਕਿਹਨਾਂ ਨੇ ਇਸ ਜਗ੍ਹਾ ਨੂੰ ਜਾ ਕੇ ਦੇਖਿਆ। ਜਿਹੜੇ ਵੀ ਮਾਂ-ਬਾਪ ਪੰਜਾਬ ਤੋਂ ਕੈਨੇਡਾ ਆਪਣੇ ਬੱਚਿਆਂ ਨੂੰ ਮਿਲਣ ਵਾਸਤੇ ਜਾਂਦੇ ਆ, ਜਾਂ ਕੋਈ ਰਿਸ਼ਤੇਦਾਰ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਵਾਸਤੇ ਜਾਂਦਾ, ਜਾਂ ਕੋਈ ਘੁੰਮਣ ਫਿਰਨ ਵਾਸਤੇ ਕੈਨੇਡਾ ਜਾਂਦਾ, ਅਸਲ ਵਿੱਚ ਸਾਰੇ ਹੀ ਇਸ ਜਗ੍ਹਾ ਨੂੰ ਦੇਖਣ ਵਾਸਤੇ ਜਾਂਦੇ ਆ, ਕਿਉਂਕਿ ਇਹ ਜਗ੍ਹਾ ਨੂੰ ਸੋਹਣਾ ਹੀ ਬਹੁਤ ਬਣਾਇਆ ਹੋਇਆ। ਗੁਰਬਾਣੀ ਦਾ ਇੱਕ ਬਚਨ ਹੈ, ਮਹਾਰਾਜ ਕਹਿੰਦੇ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਇਸ ਪੰਕਤੀ ਨੂੰ ਇਸ ਦੇਸ਼ ਵਾਲਿਆਂ ਨੇ ਬਹੁਤ ਸੋਹਣੇ ਢੰਗ ਦੇ ਨਾਲ ਵਿਆਖਿਆ ਕੀਤੀ ਹੋਈ ਆ। ਕੁਦਰਤੀ ਸੋਮਾ ਹੈ ਤੇ ਕੁਦਰਤੀ ਸੋਮੇ ਨੂੰ ਵੇਖਿਓ ਕਿੰਨੇ ਸੋਹਣੇ ਢੰਗ ਦੇ ਨਾਲ ਸੰਭਾਲ ਕੇ ਰੱਖਿਆ ਹੋਇਆ। ਆਓ ਵੀਡੀਓ ਦੇ ਨਾਲ ਬਣੇ ਰਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਹੋਰ ਵੀ ਸੰਗਤਾਂ ਇਸ ਜਗ੍ਹਾ ਦੇ ਦਰਸ਼ਨ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਫਿਰ ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ, ਤੰਦਰੁਸਤ ਹੋਵੋਗੇ। ਜਿਵੇਂ ਮੈਂ ਪਹਿਲਾਂ ਵੀ ਤੁਹਾਨੂੰ ਦੱਸ ਦਿੱਤਾ, ਅਸੀਂ ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕੈਨੇਡਾ ਦਾ ਨਿਆਗਰਾ ਫਾਲ। ਨਾਇਗਰਾ ਫਾਲ ਇਹਨੂੰ ਇਸ ਕਰਕੇ ਕਿਹਾ ਜਾਂਦਾ ਹੈ, ਨਿਆਗਰਾ ਸ਼ਹਿਰ ਦਾ ਨਾਮ ਹੈ ਤੇ ਫਾਲ ਹੈ ਜਿਹੜਾ ਉੱਤੋਂ ਪਾਣੀ ਡਿੱਗ ਰਿਹਾ, ਕੁਦਰਤੀ ਪਾਣੀ ਡਿੱਗ ਰਿਹਾ। ਆਓ ਤੁਹਾਨੂੰ ਦਿਖਾਉਂਦੇ ਹਾਂ। ਉਹ ਸਾਹਮਣੇ ਤੁਸੀਂ ਵੇਖ ਰਹੇ ਹੋ ਪਾਣੀ ਉੱਤੋਂ ਡਿੱਗ ਰਿਹਾ ਹੇਠਾਂ, ਇਹਨੂੰ ਫਾਲ ਕਿਹਾ ਜਾਂਦਾ। ਇੱਕ ਇੱਧਰਲੀ ਸਾਈਡ ਵੀ ਡਿੱਗ ਰਿਹਾ, ਇੱਕ ਉੱਧਰਲੀ ਸਾਈਡ। ਜੋ ਆਹ ਪਾਣੀ ਡਿੱਗ ਰਿਹਾ ਇਹ ਅਮਰੀਕਾ ਸਾਈਡ ਵੱਲੋਂ ਡਿੱਗ ਰਿਹਾ। ਨਾਇਗਰਾ ਫਾਲ ਅਮਰੀਕਾ ਅਤੇ ਕੈਨੇਡਾ ਦੇ ਬਾਰਡਰ ਤੇ ਬਣਿਆ ਹੋਇਆ ਜੀ। ਜਦੋਂ ਅਸੀਂ ਟੋਰਾਂਟੋ ਤੋਂ ਤੁਰੇ, ਘੱਟੋ ਘੱਟ ਸਾਨੂੰ ਡੇਢ ਦੋ ਘੰਟੇ ਦੇ ਵਿੱਚ ਸਮਾਂ ਲੱਗ ਗਿਆ ਇੱਥੇ ਤੱਕ ਪਹੁੰਚਣ ਨੂੰ। ਪਰ ਮਨ ਵਿੱਚ ਇਹ ਸੀ ਸ਼ਾਇਦ ਟੋਰਾਂਟੋ ਦੇ ਬਿਲਕੁਲ ਨਾਲ ਹੋਵੇ, ਪਰ ਨਹੀਂ, ਟੋਰਾਂਟੋ ਤੋਂ ਘੱਟੋ ਘੱਟ ਡੇਢ ਸੌ ਕਿਲੋਮੀਟਰ ਦੀ ਦੂਰੀ ਤੇ ਇਹ ਨਿਆਗਰਾ ਫਾਲ ਆ। ਆ ਜੋ ਤੁਸੀਂ ਹੇਠਾਂ ਬੋਟ ਖੜ੍ਹੇ ਵੇਖ ਰਹੇ ਹੋ, ਕਿਸ਼ਤੀਆਂ ਖੜ੍ਹੀਆਂ ਵੇਖ ਰਹੇ ਹੋ, ਗਰਮੀਆਂ ਦੇ ਦਿਨਾਂ ਵਿੱਚ ਇਹ ਕਿਸ਼ਤੀਆਂ ਵਿੱਚ ਬੈਠ ਕੇ ਜੋ ਉੱਪਰੋਂ ਪਾਣੀ ਡਿੱਗ ਰਿਹਾ ਹੈ ਉਹਦੇ ਬਿਲਕੁਲ ਹੀ ਕੋਲ ਜਾ ਕੇ ਪਾਣੀ ਨੂੰ ਵੇਖਦੇ ਆ। ਇਹ ਵੀਡੀਓ ਸਰਦੀਆਂ ਦੇ ਦਿਨਾਂ ਵਿੱਚ ਬਣਾਈ ਗਈ ਹੈ। ਤੁਸੀਂ ਵੇਖ ਰਹੇ ਹੋ ਬਰਫ਼ ਜੰਮੀ ਹੋਈ ਆ। ਬਰਫ਼ ਜੰਮਣ ਦੇ ਕਾਰਨ ਇਹ ਬੋਟ ਬੰਦ ਕੀਤੇ ਹੋਏ ਆ। ਤੇ ਸੰਗਤ ਜੀ, ਜਿੱਧਰਲੀ ਸਾਈਡ ਅਸੀਂ ਖੜ੍ਹੇ ਆ ਇਹ ਕੈਨੇਡਾ ਦਾ ਹਿੱਸਾ ਹੈ ਤੇ ਦੂਜੀ ਸਾਈਡ ਅਮਰੀਕਾ ਹੈ, ਨਿਊਯਾਰਕ ਦਾ ਬਾਰਡਰ ਹੈ। ਤੁਸੀਂ ਸਾਰਾ ਅਮਰੀਕਾ ਦਾ ਵਿਊ ਵੀ ਵੇਖ ਰਹੇ ਹੋ। ਉਹ ਸਾਹਮਣੇ ਅਮਰੀਕਾ ਦੀਆਂ ਬਿਲਡਿੰਗਾਂ ਹਨ ਜੀ ਤੇ ਅਸੀਂ ਇੱਧਰਲੀ ਸਾਈਡ ਕੈਨੇਡਾ ਵਿੱਚ ਖੜ੍ਹੇ ਹਾਂ। ਆਹ ਜੋ ਸਾਹਮਣੇ ਪਾਣੀ ਡਿੱਗ ਰਿਹਾ, ਇਹ ਕੁਦਰਤੀ ਪਾਣੀ ਡਿੱਗ ਰਿਹਾ। ਇਹ ਕੈਨੇਡਾ ਵਾਲੀ ਸਾਈਡ ਕੁਦਰਤੀ ਪਾਣੀ ਡਿੱਗ ਰਿਹਾ ਤੇ ਇੱਥੇ ਲੋਕ ਦੱਸਦੇ ਆ ਵੀ ਜੋ ਅਮਰੀਕਾ ਵਾਲੀ ਸਾਈਡ ਪਾਣੀ ਡਿੱਗ ਰਿਹਾ, ਉਹ ਉਹਨਾਂ ਨੇ ਆਪ ਤਿਆਰ ਕੀਤਾ ਹੋਇਆ। ਇੱਥੇ ਆਉਣ ਤੋਂ ਪਹਿਲਾਂ ਸਾਨੂੰ ਲੱਗਦਾ ਸੀ ਵੀ ਬਹੁਤ ਛੋਟੀ ਜਿਹੀ ਜਗ੍ਹਾ ਹੋਣੀ ਆ, ਪਰ ਜਦੋਂ ਅਸੀਂ ਆ ਕੇ ਵੇਖਿਆ ਇਹ ਤਾਂ ਬਹੁਤ ਵੱਡਾ ਵਿਸ਼ਾਲ ਬਣਿਆ ਹੋਇਆ। ਤੁਸੀਂ ਵੇਖ ਰਹੇ ਹੋ ਉਹ ਪਾਣੀ ਤੇ ਸ਼ਤਰੰਜ ਬਣੀ ਹੋਈ ਸੱਤ ਰੰਗਾਂ ਦੀ। ਪਾਣੀ ਇੰਨੀ ਸਪੀਡ ਦੇ ਨਾਲ ਡਿੱਗਦਾ, ਦੇਖੋ ਕਿਵੇਂ ਧੂੰਆਂ ਹੀ ਧੂੰਆਂ ਉੱਠਿਆ ਪਿਆ। ਬਹੁਤ ਹੀ ਸੋਹਣਾ ਕੁਦਰਤੀ ਨਜ਼ਾਰਾ ਹੈ। ਅਸੀਂ ਤੁਹਾਨੂੰ ਦੱਸ ਨਹੀਂ ਸਕਦੇ, ਤੁਸੀਂ ਵੀਡੀਓ ਵੇਖ ਕੇ ਅੰਦਾਜ਼ਾ ਲਾ ਹੀ ਲਿਆ ਹੋਣਾ ਕਿੰਨੀ ਸੋਹਣੀ ਜਗ੍ਹਾ। ਐਵੇਂ ਨਹੀਂ ਇੰਨੇ ਲੋਕ, ਲੱਖਾਂ ਦੀ ਗਿਣਤੀ ਵਿੱਚ ਲੋਕ ਇੱਥੇ ਵੇਖਣ ਵਾਸਤੇ ਇਹ ਚੀਜ਼ ਨੂੰ ਆਉਂਦੇ। ਇੱਦਾਂ ਦੀ ਜਦੋਂ ਜਗ੍ਹਾ ਆਪਾਂ ਵੇਖਦੇ ਹਾਂ, ਕੁਦਰਤੀ ਹੀ ਮਨ ਵਿੱਚੋਂ ਨਿਕਲ ਆਉਂਦਾ, ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਸੱਚਮੁੱਚ ਪਰਮਾਤਮਾ ਕੁਦਰਤ ਦੇ ਵਿੱਚ ਹੀ ਵਸਿਆ ਹੋਇਆ ਹੈ। ਆ ਤੁਹਾਨੂੰ ਐਨ ਕੋਲ ਆ ਕੇ ਅਸੀਂ ਵਿਖਾ ਰਹੇ ਹਾਂ, ਆਹ ਪਾਣੀ ਡਿੱਗ ਰਿਹਾ। ਇੱਥੇ ਤੱਕ ਲੋਕ ਕਿਸ਼ਤੀਆਂ ਦੇ ਵਿੱਚ ਸਵਾਰ ਹੋ ਕੇ ਵੇਖਣ ਵਾਸਤੇ ਆਉਂਦੇ ਆ। ਉੱਤੋਂ ਨਾਇਗਰਾ ਫਾਲ ਵੇਖਣ ਲਈ ਕੋਈ ਵੀ ਟਿਕਟ ਨਹੀਂ ਹੈ। ਜਦੋਂ ਅਸੀਂ ਕਿਸ਼ਤੀ 'ਤੇ ਸਵਾਰ ਹੋ ਕੇ ਹੇਠਾਂ ਤੋਂ ਨਾਇਗਰਾ ਫਾਲ ਨੂੰ ਵੇਖਦੇ ਹਾਂ, ਉਹਦੇ ਵਾਸਤੇ ਇੱਥੋਂ ਟਿਕਟ ਰੱਖੀ ਹੋਈ ਆ। ਲਓ ਵੀ ਸਾਨੂੰ ਘੱਟੋ ਘੱਟ ਦੋ ਤਿੰਨ ਘੰਟੇ ਇਸ ਜਗ੍ਹਾ ਨੂੰ ਦੇਖਦਿਆਂ ਘੁੰਮਦੇ ਫਿਰਦੇ ਨਿਕਲ ਚੁੱਕੇ ਆ। ਕਮੈਂਟ ਬਾਕਸ ਵਿੱਚ ਤੁਸੀਂ ਜ਼ਰੂਰ ਲਿਖੋ ਵੀ ਤੁਹਾਨੂੰ ਨਾਇਗਰਾ ਫਾਲ ਕਿਵੇਂ ਦਾ ਲੱਗਾ। ਆਓ ਹੁਣ ਤੁਹਾਨੂੰ ਥੋੜ੍ਹਾ ਜਿਹਾ ਨਾਇਗਰਾ ਸ਼ਹਿਰ ਵੀ ਦਿਖਾ ਦਈਏ। ਵੀਕਐਂਡ 'ਤੇ ਪਰਿਵਾਰ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਇਸ ਜਗ੍ਹਾ ਨੂੰ ਦੇਖਣ ਵਾਸਤੇ ਆਉਂਦੇ ਆ। ਸ਼ਨੀ ਐਤਵਾਰ ਛੁੱਟੀ ਹੁੰਦੀ ਹੈ, ਕੰਮਾਂ ਕਾਰਾਂ ਦੀ ਵੀ ਛੁੱਟੀ ਹੁੰਦੀ ਹੈ ਅਤੇ ਬੱਚਿਆਂ ਨੂੰ ਸਕੂਲ ਤੋਂ ਵੀ ਛੁੱਟੀ ਹੁੰਦੀ ਹੈ। ਬੱਚਿਆਂ ਦੇ ਦੇਖਣ ਵਾਸਤੇ ਇੱਥੇ ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਇਹਨਾਂ ਨੇ ਬਣਾਈਆਂ ਹੋਈਆਂ। ਪਰ ਇੱਕ ਗੱਲ ਯਾਦ ਰੱਖਿਓ, ਹਰ ਇੱਕ ਚੀਜ਼ 'ਤੇ ਟਿਕਟ ਰੱਖੀ ਹੋਈ ਹੈ। ਕਿਤੇ ਦਸ ਡਾਲਰ, ਕਿਤੇ ਪੰਦਰਾਂ ਡਾਲਰ, ਕੁਝ ਨਾ ਕੁਝ ਟਿਕਟ ਰੱਖੀ ਹੋਈ ਆ। ਟਿਕਟ ਲੈ ਕੇ ਹੀ ਤੁਸੀਂ ਅੰਦਰ ਜਾ ਸਕਦੇ ਆ ਅਤੇ ਇੰਜੋਏ ਕਰ ਸਕਦੇ ਆ। ਹਾਂ, ਚੀਜ਼ਾਂ ਬਹੁਤ ਸੋਹਣੀਆਂ ਸੋਹਣੀਆਂ ਬਣਾਈਆਂ ਹੋਈਆਂ। ਉਹ ਤੁਸੀਂ ਸਾਹਮਣੇ ਵੇਖ ਰਹੇ ਹੋ ਕਿਵੇਂ ਬਜ਼ੁਰਗ ਨੂੰ ਇੱਕ ਕਾਰਟੂਨ ਟਾਈਪ ਬਣਾਇਆ ਹੋਇਆ, ਕਿਵੇਂ ਉਹਦਾ ਸਿਰ ਹਿੱਲ ਰਿਹਾ। ਬੱਚੇ ਇਹਨਾਂ ਚੀਜ਼ਾਂ ਨੂੰ ਵੇਖ ਕੇ ਬਹੁਤ ਖੁਸ਼ ਹੁੰਦੇ ਆ। ਆਹ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ, ਇੱਥੇ ਬਣਾਉਟੀ ਇਹਨਾਂ ਨੇ ਭੂਤਾਂ ਦਾ ਘਰ ਬਣਾਇਆ ਹੋਇਆ ਆ। ਇੱਥੇ ਗਿਫਟ ਦੀਆਂ ਦੁਕਾਨਾਂ ਵੀ ਬਹੁਤ ਆ। ਬਹੁਤ ਪਰਿਵਾਰ ਇੱਥੋਂ ਕੁਝ ਨਾ ਕੁਝ ਨਿਸ਼ਾਨੀ ਵੀ ਲੈ ਕੇ ਜਾਂਦੇ ਆ। ਬੱਚਿਆਂ ਦੇ ਖੇਡਣ ਵਾਸਤੇ ਖਿਡੌਣੇ ਵੀ ਬਹੁਤ ਸੋਹਣੇ ਸੋਹਣੇ ਇੱਥੇ ਇਹਨਾਂ ਨੇ ਰੱਖੇ ਹੋਏ ਆ। ਆ ਤੁਸੀਂ ਵੇਖ ਸਕਦੇ ਹੋ, ਇਹ ਸਾਰਾ ਹੀ ਬੱਚਿਆਂ ਦਾ ਸ਼ੋਰੂਮ ਆ। ਬੱਚਿਆਂ ਵਾਸਤੇ ਹੀ ਇੱਥੇ ਖਿਡੌਣੇ ਮਿਲਦੇ ਆ। ਆਹ ਘਰ ਵੇਖੋ ਇਹਨਾਂ ਨੇ ਕਿਹੋ ਜਿਹਾ ਬਣਾਇਆ, ਸਾਰਾ ਪੁੱਠਾ ਘਰ ਆ। ਉਹ ਉੱਤੇ ਭਾਲੂ ਬਿਠਾ ਦਿੱਤਾ, ਉਹ ਬਰਗਰ ਕਿੰਗ ਦਾ। ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਇੱਥੇ ਬਣਾਈਆਂ ਹੋਈਆਂ ਆ। ਚਲੋ ਇੱਥੇ ਹੀ ਆਪਾਂ ਇਸ ਬਲੌਗ ਦੀ ਸਮਾਪਤੀ ਕਰਦੇ ਹਾਂ। ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ ਤੁਹਾਨੂੰ ਇਹ ਬਲੌਗ ਕਿਵੇਂ ਦਾ ਲੱਗਾ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਨੂੰ ਜ਼ਰੂਰ ਦਬਾ ਦਿਓ, ਕਿਉਂਕਿ ਜਦੋਂ ਵੀ ਸਾਡੀ ਕੋਈ ਨਵੀਂ ਵੀਡੀਓ ਆਏਗੀ ਉਹ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਏਗੀ। ਇੱਥੇ ਹੀ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।